ਤੋਂ ਕੱਲ ਕਿਸਾਨਾਂ ਵੱਲੋਂ ਦਿੱਲੀ ਨੂੰ ਕੂਚ ਦੀ ਕਾਲ ਦਿੱਤੀ ਗਈ ਸੀ। ਹਾਲਾਂਕਿ ਨੌਜਵਾਨਾਂ ਦੇ ਵਿੱਚ ਗੁੱਸਾ ਵੀ ਦੇਖਣ ਨੂੰ ਮਿਲਿਆ, ਕਿਉਂਕਿ ਨੌਜਵਾਨਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਬੈਰੀਕੇਡ ਤੋੜਨ ਦੀ ਪੂਰੀ ਤਿਆਰੀ ਕੀਤੀ, ਜੇਸੀਬੀ ਪੌਪਕਨ ਮਸ਼ੀਨਾਂ ਲੈ ਕੇ ਆਂਦੀਆਂ ਤੇ ਪੌਪਕਨ ਮਸ਼ੀਨਾਂ ਤੇ ਜੇਸੀਬੀ ਉਸੇ ਤਰ੍ਹਾਂ ਹੀ ਬਾਰਡਰਾਂ ਤੇ ਖੜੀਆਂ ਰਹੀਆਂ, ਕਿਉਂਕਿ ਕਿਸਾਨ ਆਗੂਆਂ ਦੁਆਰਾ ਉਹਨਾਂ ਨੂੰ ਆਦੇਸ਼, ਉਹਨਾਂ ਨੂੰ ਆਰਡਰ ਨਹੀਂ ਦਿੱਤਾ ਗਿਆ ਅੱਗੇ ਵਧਣ ਦਾ, ਜਿਸ ਕਰਕੇ ਕਿ ਨੌਜਵਾਨ ਕਾਫੀ ਜ਼ਿਆਦਾ ਗੁੱਸਾ ਹੋਏ, ਕਿਉਂਕਿ ਉਹਨਾਂ ਨੇ ਬੈਰੀਕੇਡ ਤੋੜਨ ਦੀ ਪੂਰੀ ਤਿਆਰੀ ਕੀਤੀ। ਪਰ ਦੋਸਤੋ, ਦੂਜੇ ਪਾਸੇ ਖਨੌਰੀ ਬਾਰਡਰ ਤੇ ਜੋ ਹਰਿਆਣਾ ਪੁਲਿਸ ਅਤੇ ਅਰਧ ਸੈਨਿਕ ਬਲਾਂ ਦਾ ਅਤਿਆਚਾਰ ਅਤੇ ਤਸ਼ੱਦਦ ਦੇਖਣ ਨੂੰ ਮਿਲਦਾ, ਉਸ ਦੇ ਲਈ ਸ਼ਬਦ ਵੀ ਥੋੜ੍ਹੇ ਪੈਂਦੇ ਨੇ, ਜਿਸ ਤਰ੍ਹਾਂ ਦਾ ਤਸ਼ੱਦਦ ਉਹਨਾਂ ਵੱਲੋਂ ਕੀਤਾ ਗਿਆ। ਤੇ ਹਾਲਾਂਕਿ ਇਸ ਮੌਕੇ ਤੋਂ ਬਾਅਦ ਵੀ ਹਰਿਆਣਾ ਪੁਲਿਸ ਨੇ ਆਪਣੇ ਇਸ ਕਰਤੂਤ ਨੂੰ ਬਚਾਉਣ ਦੇ ਲਈ ਇਹ ਬਿਆਨ ਦਿੱਤਾ ਕਿ ਕਿਸਾਨਾਂ ਨੇ ਹੀ ਅੱਗ ਲਗਾ ਕੇ ਉੱਥੇ ਧੂੰਆਂ ਕਰ ਦਿੱਤਾ, ਕਿਸਾਨ ਇਸ ਤਰ੍ਹਾਂ ਨਾ ਕਰਨ, ਜਦ ਕਿ ਉਹਨਾਂ ਦੀ ਜੋ ਕਰਤੂਤ ਹੈ ਉਸ ਦੀਆਂ ਹੁਣ ਕੁਝ ਗੁਪਤ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਜੋ ਖੁਫੀਆ ਵੀਡੀਓਜ਼ ਉਹਨਾਂ ਦੇ ਸਾਰੇ ਇਸ ਝੂਠ ਨੂੰ ਨੰਗਾ ਕਰਦੀਆਂ ਹਨ। ਪੂਰੀ ਦੁਨੀਆ ਸਾਹਮਣੇ ਇਹ ਸੱਚ ਹੁਣ ਸਾਬਤ ਹੋ ਚੁੱਕਿਆ ਕਿ ਕਿਸ ਤਰ੍ਹਾਂ ਦਾ ਤਸ਼ੱਦਦ ਸ਼ਾਂਤਮਈ ਸੰਘਰਸ਼ ਕਰਨ ਵਾਲੇ ਅਤੇ ਨਿਹੱਥੇ ਕਿਸਾਨਾਂ ਤੇ ਕੀਤਾ ਗਿਆ ਹਰਿਆਣਾ ਪੁਲਿਸ ਅਤੇ ਅਰਧ ਸੈਨਿਕ ਬਲਾਂ ਵੱਲੋਂ। ਕਿਉਂਕਿ ਵੱਡਾ ਸਵਾਲ ਹੈ ਕਿ ਕਿਸਾਨ ਦਿੱਲੀ ਜਾਣਾ ਚਾਹੁੰਦੇ ਹਨ, ਦਿੱਲੀ ਜਾ ਕੇ ਆਪਣੇ ਮੰਗਾਂ ਦੇ ਲਈ ਸ਼ਾਂਤਮਈ ਪ੍ਰਦਰਸ਼ਨ ਕਰਨਾ ਚਾਹੁੰਦੇ ਹਨ, ਪਰ ਕਿਸਾਨਾਂ ਨੂੰ ਇਸ ਤਰ੍ਹਾਂ ਇਕੱਠੇ ਕਰਕੇ ਉਹਨਾਂ ਤੇ ਤਸ਼ੱਦਦ ਕਰਨ ਦੀ ਪਹਿਲ ਹਰਿਆਣਾ ਵੱਲੋਂ ਕਿਉਂ ਕੀਤੀ ਗਈ ਹੈ? ਹਰਿਆਣਾ ਦਾ ਤਾਂ ਕੋਈ ਸਬੰਧ, ਕੋਈ ਰੌਲਾ ਹੀ ਨਹੀਂ ਹੈ ਇਸ ਸਾਰੇ ਮਾਮਲੇ ਦੇ ਵਿੱਚ। ਫਿਰ ਇਹ ਵੀ ਵੱਡਾ ਸਵਾਲ ਪੈਦਾ ਹੁੰਦਾ। ਤੇ ਇਸ ਮੌਕੇ ਦੀਆਂ ਕੁਝ ਖਾਸ ਵੀਡੀਓਜ਼ ਤੁਹਾਡੇ ਸਾਹਮਣੇ ਰੱਖਦੇ ਹਾਂ, ਸੋ ਆਪਣਾ ਫਰਜ਼ ਸਮਝਦੇ ਹੋਏ ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਇਹ ਸੱਚ ਹਰ ਪਾਸੇ ਫੈਲ ਸਕੇ, ਕਿਉਂਕਿ ਇਸ ਸਮੇਂ ਨੈਸ਼ਨਲ ਚੈਨਲਸ ਤੇ ਕਿਸਾਨਾਂ ਦੇ ਖਿਲਾਫ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ, ਇੱਕ ਵੱਡੇ ਦੋਸ਼ ਲਗਾਏ ਜਾ ਰਹੇ ਹਨ। ਸੋ ਇਹ ਹੁਣ ਤੁਹਾਡੇ ਹੱਥ ਹੀ ਹੈ ਕਿ ਇਸ ਸੱਚ ਨੂੰ ਪੂਰੀ ਦੁਨੀਆ ਦੇ ਵਿੱਚ ਲੈ ਕੇ ਜਾਣਾ। ਸੋ ਤੁਹਾਡੇ ਸਾਹਮਣੇ ਰੱਖਦੇ ਹਾਂ ਵੀਡੀਓਜ਼, ਹੋਰ ਅਪਡੇਟਸ ਦੇ ਲਈ ਬਣੇ ਰਹਿਣਾ UnlimitedGyan ਦੇ ਨਾਲ। ਲਗਾਤਾਰ ਤੁਹਾਡੇ ਸਾਹਮਣੇ ਖਾਸ ਵੀਡੀਓਜ਼, ਖਾਸ ਅਪਡੇਟਸ, ਖਾਸ ਲਾਈਵ ਰੱਖਦੇ ਰਹਾਂਗੇ। ਧੰਨਵਾਦ, ਦੇਖੋ ਇਹ ਵੀਡੀਓਜ਼।
ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼। ਦੇਖੋ, ਇਹ ਜਿਹੜੀ ਗੋਲੀ ਚੱਲੀ ਹੈ, ਇਹ ਜਿਹੜੇ ਅੱਥਰੂ ਗੈਸ ਚੱਲੇ ਹੈ, ਜਿਹੜੇ ਲਾਠੀ ਚਾਰਜ ਹੋਇਆ, ਇਹ ਪੰਜਾਬ ਦੀ ਧਰਤੀ ਤੇ ਹੋਇਆ ਤੇ ਪੰਜਾਬ ਸਰਕਾਰ ਤੁਰੰਤ ਇਹ ਕਤਲ ਦਾ ਪਰਚਾ ਦਰਜ ਕਰੇ। ਲਾਠੀ ਚਾਰਜ ਜਿਹੜਾ ਹੋਇਆ ਤੇ ਗੈਸ, ਅੱਥਰੂ ਗੈਸ ਛੱਡੇ ਸਾਡੀ ਜਗ੍ਹਾ ਦੇ ਵਿੱਚ, ਸਾਡੇ ਨੌਜਵਾਨ, ਸਾਡੇ ਕਿਸਾਨ ਫੱਟੜ ਹੋਏ ਹੈ, ਉਹਨਾਂ ਦਾ FIR ਦਰਜ ਕਰਕੇ ਜਿਹੜੇ ਜ਼ਿੰਮੇਵਾਰ ਲੋਕ ਹੈ ਉਹਨਾਂ ਨੂੰ ਹਿਰਾਸਤ ਵਿੱਚ ਲਵੇ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਧੀਰਜ ਮਿਲੇ। ਸਾਡੇ ਮੁੱਖ ਮੰਤਰੀ ਦੀਆਂ ਲੱਤਾਂ ਭਾਰ ਨਹੀਂ ਝੱਲ ਰਹੀਆਂ ਤੇ ਉਹ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਹਰ ਉਹ ਕਾਰਵਾਈ ਕਰ ਰਿਹਾ ਜਿਹੜੀ ਪੰਜਾਬ ਦੇ ਹਿੱਤਾਂ ਦੇ ਖਿਲਾਫ ਜਾਣੀ। ਇੱਥੋਂ ਤੱਕ ਕਿ ਆ ਪਿਛਲੀ ਇੰਟਰਵਿਊ ਦੇ ਵਿੱਚ ਮੁੱਖ ਮੰਤਰੀ ਜੀ ਕਹਿ ਰਹੇ ਸੀ ਕਿ ਮੈਨੂੰ ਇਸ ਗੱਲ ਦੇ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਕਿ ਮੈਂ ਪੰਜਾਬ ਦੇ ਨਾਲ ਹੈ। ਉਹ ਭਾਈ, ਤੂੰ ਪੰਜਾਬ ਦਾ ਮੁੱਖ ਮੰਤਰੀ ਹੈ, ਤੂੰ ਤਾਂ ਪੰਜਾਬ ਦੇ ਨਾਲ ਹੀ ਹੋਏਗਾ, ਪਰ ਤੇਰੀ ਇਹ ਗੱਲ ਇਹ ਸਾਬਤ ਕਰ ਰਹੀ ਹੈ ਕਿ ਤੂੰ ਅੰਦਰੋਂ ਹਰ ਜਾਲਸਾਜ਼ੀ ਦੇ ਵਿੱਚ ਕੇਂਦਰ ਦੇ ਨਾਲ ਹੈ ਤੇ ਕੇਂਦਰ ਦੇ ਨਾਲ ਮਿਲ ਕੇ ਸਾਡੇ ਨੌਜਵਾਨਾਂ, ਸਾਡੇ ਕਿਸਾਨਾਂ ਨੂੰ ਮਰਵਾਇਆ ਜਾ ਰਿਹਾ ਹੈ। ਸਾਡੀ ਸਰਕਾਰ ਪੰਜਾਬ ਦੀ ਨੂੰ, ਮੁੱਖ ਮੰਤਰੀ ਨੂੰ ਉੱਥੇ ਖੜ੍ਹ ਕੇ ਇਹ ਰਸਤਾ ਖੋਲ੍ਹਣਾ ਚਾਹੀਦਾ ਕਿ ਜੀ ਇਹ ਰਸਤਾ ਆਜ਼ਾਦ ਭਾਰਤ ਦਾ ਹੈ ਤੇ ਅਸੀਂ ਆਜ਼ਾਦ ਦੇਸ਼ ਦੇ ਵਿੱਚ ਅੱਗੇ ਜਾ ਸਕਦੇ ਹਾਂ।
ਜਾਣ ਬੁੱਝ ਕੇ ਸਾਰਾ
ਕੀ ਸਮਝ ਆਉਂਦੀ
ਉਹ ਕੀ ਆ? ਉਹ ਕੀ ਲਿਖਿਆ ਉੱਤੇ?
Free medical camp.
ਉਹ ਇੰਨੇ ਵੀ ਅਨਪੜ੍ਹ ਆ ਕਿਤੇ, ਉਹਨਾਂ ਨੂੰ ਪਤਾ ਨਹੀਂ ਵੀ ਇਹ ਮੈਡੀਕਲ ਕੈਂਪ ਆ। ਉਹਦੇ ਉੱਤੇ ਆਣ ਕੇ ਹੱਲਾ ਬੋਲਤਾ ਨੇ, ਮੁੰਡਿਆਂ ਆਪਣੇ ਨੂੰ ਮਾਰ ਕੇ ਡਾਂਗਾਂ ਭਜਾਤਾ ਇਹਨਾਂ ਨੇ। ਹੁਣ ਇਹ ਤੋਂ ਵੱਧ ਆਪਾਂ ਕੀ ਕਹਿ ਸਕਦੇ ਹਾਂ, ਤੁਸੀਂ ਦੱਸੋ ਨਾ।
RSS ਦੇ ਬੰਦੇ ਲਾਏ ਹੋਏ ਨੇ ਜੀ ਅੱਗੇ।
ਮੈਂ ਤੇ ਪ੍ਰਸ਼ਾਸਨ ਨੂੰ ਇਹੋ ਕਹਿਣਾ ਚਾਹੁੰਦਾ ਵੀ ਇਹ ਕੀ ਆਪਣਾ ਦੇਸ਼ ਹੈ, ਕੀ ਆ? ਮੈਨੂੰ ਤਾਂ ਐਂ ਲੱਗਦਾ ਵੀ ਪਾਕਿਸਤਾਨ, ਅਫਗਾਨਿਸਤਾਨ ਚ ਆਪਾਂ ਆ ਗਏ।
ਐਂ ਤਾਂ ਉੱਥੇ ਵੀ ਨਹੀਂ ਹੁੰਦਾ।
ਉੱਧਰ ਵੀ ਜਾਂਦੇ ਤਾਂ ਉੱਧਰ ਵੀ ਇਦਾਂ ਨਹੀਂ ਹੋਣਾ ਮੇਰੇ ਹਿਸਾਬ ਨਾਲ ਆਪਣੇ ਨਾਲ। ਇਹ ਕੀ ਆਪਣਾ ਪੰਜਾਬ ਹੈ?
ਆਹ ਵੇਖੋ ਜੀ। ਜਮੀ ਕੈਂਪ ਦੇ ਕੋਲ ਆਣ ਕੇ। ਆ ਟਰਾਲੀ ਨੂੰ ਅੱਗ ਲੱਗ ਗਈ, ਟਰਾਲੀ ਨੂੰ ਅੱਗ ਲੱਗ ਗਈ ਯਾਰ। ਆ ਦੇਖੋ ਮਗਰ ਐਂਬੂਲੈਂਸ। ਓਏ, ਉਹ ਪਿੱਛੇ ਆ ਜਾ ਚਾਚੇ, ਉਹ ਪਿੱਛੇ ਆ ਜਾ ਯਾਰ, ਇੱਧਰ ਹੋ ਜਾਓ। ਓਏ ਯਾਰ, ਆ ਜਾਓ, ਆ ਜਾਓ, ਗੱਡੀ ਤੇ ਗਈ ਆਪਣੀ।
ਬਾਬਾ ਜੀ, ਰੁਕੋ ਨਾ, ਚੱਲਦੇ ਜਾਓ ਜੀ। ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ।
ਸਾਈਡ ਤੇ ਹੋ ਜਾ ਵੀਰੇ।
ਗਿੱਟਾ ਵੀਰੇ, ਖੋਲੋ ਬੂਟ ਖੋਲੋ।
ਸਿਲੰਡਰ ਨਹੀਂ ਦੇਖਣਾ ਪਾ ਕੇ ਵੀਡੀਓ।
ਗੋਲ ਕਿੱਥੇ ਨੇ?
ਬਸ ਥੱਲੇ ਰਹਿ ਗਈ ਮਾੜਾ ਪਰਲੇ ਪਾਸੇ ਨੂੰ ਕਰ ਲਓ।
ਉਹ ਫੜ ਕੇ ਲੈ ਗਏ, ਉਹ ਲੈ ਕੇ ਫੜ ਕੇ।
ਚਲੋ ਬਾਬਾ ਜੀ ਚਲੋ।
ਵੀਰੇ ਅੱਗੇ ਅੱਗੇ ਦਰਵਾਜ਼ਾ ਆਉਣ ਦੋ ਬਾਈ ਜੀ, ਅੱਗੇ ਆ ਜਾਓ ਅੱਗੇ। ਕੋਈ ਨਾ ਕੋਈ ਨਾ, ਚੱਕ ਲਓ ਬੋਰੀਆਂ, ਚੱਕ ਲਓ। ਓ ਭਾਈ ਆਈ।
ਹੁਣ ਪਿੱਛੇ ਦਾ ਉਹ ਮਰੀਜ਼ ਤਾਂ ਲੈ ਜਾਓ, ਮਰੀਜ਼ ਆਪਦੀ ਦਵਾਈ ਚੱਕ ਲਓ ਦਵਾਈ।
ਬਾਬਾ ਕਹਾਂ ਜਾਓ।
हमारा सहयोग करें और शांति बनाए रखें। धन्यवाद। किसान आंदोलन के दौरान आज प्रदर्शनकारियों द्वारा दाता सिंह खनौरी बॉर्डर पर पुलिस कर्मियों को घेरकर पुलिस नाके के आसपास भारी मात्रा में पराली में मिर्च पाउडर डालकर आग लगा दी गई और पुलिस कर्मियों पर प्रदर्शनकारियों द्वारा भारी पथराव तथा लाठी गंडासे से भी हमला किया गया। इस हमले में लगभग 12 पुलिसकर्मी गंभीर रूप से घायल हुए हैं और इस जहरीले धुएं के कारण नाके के आसपास के क्षेत्र में पुलिस कर्मियों को सांस लेने में दिक्कत हुई और दिखने में भी भारी परेशानी का सामना हुआ। प्रदर्शनकारियों से ये अपील की जाती है कि वे ऐसा ना करें, क्योंकि जहरीले धुएं से विजिबिलिटी कम हो जाती है और पुलिस कर्मियों द्वारा कानून व्यवस्था बनाए रखने का प्रयास न केवल बाधित होता है, बल्कि ऐसा करने से दोनों पक्षों के लिए जोखिम बढ़ जाता है।
ਅੱਜ ਵੀਰੋ ਆਹ ਹਾਲਾਤ ਜਿਹੜੇ ਹੋਏ ਨੇਗੇ, ਪੰਪ ਐਕਸ਼ਨ ਗੰਨਾਂ ਸੀ ਇਹਨਾਂ ਕੋਲੇ। ਆਹ ਦੇਖ ਲਓ KF ਦੇ ਜਿਹੜੇ ਇਹ 12 ਬੋਰ ਦੇ ਕਾਰਤੂਸ ਨੇਗੇ। ਹਾਂ, 12 ਬੋਰ ਦੇ ਜਿਹੜੇ ਕਾਰਤੂਸ ਨੇਗੇ, ਆਹ ਦੇਖੋ, ਆਹ ਭਰਾ ਦੇ ਇੱਥੇ ਸਾਰੇ ਵੱਜੇ ਨੇਗੇ, ਇੱਥੇ ਗੁਪਤ ਅੰਗਾਂ ਤੇ ਤਿੱਕਰ ਜਿਹੜੇ ਵੱਜੇ ਨੇਗੇ ਸਾਰੇ, ਹਨਾ। ਅੱਜ ਇੰਨਾ ਜ਼ਿਆਦਾ ਜ਼ੁਲਮ ਕੀਤਾ, ਆ ਸਾਰੀਆਂ ਜ਼ੁਲਮ ਦੀਆਂ ਹੱਦਾਂ ਦੀਆਂ ਸਰਕਾਰ ਟੱਪ ਗਈ। ਪਰ ਗੱਲ ਇਹ ਆ ਕਿ ਜਿਹੜਾ ਸਾਡੇ ਨਾਲ ਜ਼ੁਲਮ ਹੋਇਆ, ਇਹਦੇ ਜ਼ੁਲਮ ਦੇ ਉੱਪਰ ਜਿਹੜਾ ਸਾਰਾ ਚੁੱਪ ਧਾਰੀ ਹੋਈ ਆ ਸਾਡੀ ਪੰਜਾਬ ਸਰਕਾਰ ਨੇ। ਕੀ ਸਾਡੀ ਪੰਜਾਬ ਸਰਕਾਰ ਦਾ ਫਰਜ਼ ਨਹੀਂ ਬਣਦਾ ਇੱਥੇ ਆ ਕੇ ਐਸਐਸਪੀ ਕਹਿੰਦਾ, ਗਵਰਨਮੈਂਟ ਆਈ ਕਹਿੰਦੀ ਵੀ ਸਾਡੇ ਜਿਹੜੇ ਜਿਨ੍ਹਾਂ ਦੇ ਸਿਰ ਤੇ ਪੰਜਾਬ ਵਸਦਾ, ਜਿਹੜੇ ਅਸਲੀ ਇਹ ਪੰਜਾਬ ਦੇ ਮਾਲਕ ਨੇ, ਉਹਨਾਂ ਉੱਪਰ ਤੁਸੀਂ ਆਹ ਕੁਝ ਚਲਾਇਆ। ਆਹ ਤੁਸੀਂ ਦੇਖ ਲਓ। ਵੈਸੇ ਤਾਂ ਇਹ ਸਾਨੂੰ, ਇਹ ਤਾਂ ਅਸੀਂ ਆਪਣੇ ਲੋਕਾਂ ਨੂੰ ਦਿਖਾ ਰਹੇ ਹਾਂ, ਕਿਉਂਕਿ ਸਾਡੀ ਦਲੀਲ ਅਪੀਲ ਸੁਣਵਾਈ ਤੱਕ ਤੇ ਸਾਡੀ ਹੈ ਨਹੀਂਗੀ। ਇਹ ਤਾਂ ਅਸੀਂ ਆਪਣੇ ਲੋਕਾਂ ਨੂੰ ਕਹਿ ਰਹੇ ਹਾਂ ਵੀ ਉਹਨਾਂ ਨੂੰ ਦੇਖ ਕੇ ਕਈ ਵਾਰੀ ਇਹ ਵੀ ਅਸੀਂ ਇਕੱਠੇ ਹੋ ਜਾਈਏ, ਅਸੀਂ ਰਾਜਨੀਤਿਕ ਲੋਕਾਂ ਪਿੱਛੇ ਲੜਨਾ ਬੰਦ ਕਰੀਏ। ਆਹ ਦੇਖ ਲਓ ਮੇਰੇ ਵੀਰੋ ਪੰਜਾਬ ਦਿਓ, ਆਹ ਜਿਹੜੇ ਤੁਹਾਡੇ ਭਰਾ ਇੱਥੇ ਖਨੌਰੀ ਬਾਰਡਰ ਤੇ ਬੈਠੇ ਨੇਗੇ, ਅੱਜ ਉਹਨਾਂ ਉੱਪਰ ਆਹ ਕੁਝ ਹੋਇਆ। ਆਹ ਹੁਣ ਟਿਕੇ ਨੇ 2 ਮਿੰਟ ਪਹਿਲਾਂ ਬਸ, ਨਹੀਂ ਇੱਥੇ ਆਹ ਟਰਾਲੀਆਂ ਤਿੱਕਰ ਸਾਡੀਆਂ, ਇੱਥੇ ਤਿੱਕਰ ਆਹ ਸਾਡੇ ਟਰੈਕਟਰ ਟਰੂਕਟਰ ਸਾਰੇ ਜਿਹੜੇ ਭੰਨ ਕੇ ਗਏ ਨੇਗੇ। ਆਹ ਕੁਛ ਜਿਹੜੀ ਅੱਜ ਕਰਤੂਤ ਖੜਾਈ ਆ, ਪਰ ਸਾਡੇ ਵਾਲੇ ਪੰਜਾਬ ਸਰਕਾਰ ਵਾਲੇ ਨੇ ਬਿਲਕੁਲ ਚੁੱਪ ਧਾਰੀ ਹੋਈ ਹੈ। ਕੋਈ ਇੱਥੋਂ ਸਾਡਾ ਸੰਗਰੂਰ, ਇੱਥੋਂ ਜ਼ਿਲ੍ਹਾ ਸਾਡਾ ਹੈ ਲਾਸਟ, ਸੰਗਰੂਰ ਦੇ ਐਸਐਸਪੀ ਸਾਹਿਬ ਨੇ ਆ ਕੇ ਨਹੀਂ ਇਹ ਗੱਲ ਕਹੀ ਤੁਸੀਂ ਇੰਨਾ ਜ਼ੁਲਮ ਕਿਉਂ ਢਾਹੀ ਜਾਂਦੇ ਹੋ, ਇੰਨਾ ਜ਼ੁਲਮ ਢਾਹੀ ਜਾਂਦੇ ਹੋ ਤੁਸੀਂ। ਇਹ ਚੀਜ਼ ਤੇ ਵੈਸੇ ਹੋਣਾ ਤਾਂ ਹੈ ਨਹੀਂ ਕੁਛ, ਪਰ ਉਮੀਦ ਤਾਂ ਕੋਈ ਕਰ ਨਹੀਂ ਸਕਦੇ। ਪਰ ਪੰਜਾਬ ਗਵਰਨਮੈਂਟ ਨੂੰ ਸਪੈਸ਼ਲ ਸੈਸ਼ਨ ਬੁਲਾਉਣਾ ਚਾਹੀਦਾ। ਆਹ ਤੁਹਾਡੇ ਕੋਲੇ ਖੋਲਾਂ ਨੂੰ ਦੇਖ ਕੇ, ਆਹ ਖੋਲ ਨੇ ਜਿਹੜੇ 12 ਬੋਰਾਂ ਦੇ ਖੋਲ ਦੇਖ ਕੇ, 315 ਬੋਰ ਦੇ ਫਾਇਰ ਦੇਖ ਕੇ ਆਹ ਸਾਰਾ ਕੁਝ ਕਰਨਾ ਚਾਹੀਦਾ। ਇਹਨਾਂ ਦੇ ਬੰਦਿਆਂ ਨੇ ਸਾਰਾ ਕੁਝ ਅੱਜ ਇਹਨਾਂ ਨੇ ਆ ਕੇ ਸਰਕਾਰ ਦੇ ਬੰਦਿਆਂ ਨੇ ਸਾਰਾ ਕੁਝ ਇਹਨਾਂ ਨੇ ਕੀਤਾ, ਕਿਉਂਕਿ ਆਗੂ ਉਧਰ ਮੀਟਿੰਗ ਤੇ ਸੀਗੇ। ਇਹਨਾਂ ਨੂੰ ਪਤਾ ਸੀਗਾ ਵੀ ਅਸੀਂ ਨੌਜਵਾਨਾਂ ਨੂੰ ਪਤਾ ਨਹੀਂ ਭੜਕਾ ਕੇ, ਕਿਸੇ ਵੀ ਸਾਡੇ ਨੌਜਵਾਨ ਨੇ ਕੋਈ ਗਲਤੀ ਨਹੀਂ ਕੀਤੀ, ਸਾਰੇ ਇਹਨਾਂ ਦੇ ਬੰਦੇ ਸੀਗੇ, ਕੋਈ ਸਾਡੇ ਨੌਜਵਾਨ ਜਾਬਤੇ ਦੇ ਵਿੱਚ ਰਹੇ ਨੇਗੇ। ਸਾਡੇ ਅੱਜ ਮੈਨੂੰ ਲੱਗਦਾ ਮੇਰਾ ਪਰਮਾਤਮਾ ਕਰੇ ਮੇਰੀ ਜ਼ਬਾਨ ਝੂਠੀ ਹੋਵੇ ਤੇ ਮੈਨੂੰ ਲੱਗਦਾ ਦੋ ਤਿੰਨ ਸਾਡੇ ਅੱਜ ਮੈਨੂੰ ਲੱਗਦਾ ਨੌਜਵਾਨ ਕਹਿੰਦੇ ਵੀ ਤੇਰੇ ਸ਼ਹੀਦੀ ਨਾ ਪਾ ਜਾਣ, ਵੈਸੇ ਚੱਕ ਕੇ ਐਂਬੂਲੈਂਸਾਂ ਉਹਨਾਂ ਨੂੰ ਲੈ ਗਈਆਂ ਹੈ।
1.5 ਕਿੱਲੇ ਜ਼ਮੀਨ ਦਾ ਮਾਲਕ ਹੈ ਜਿਹੜਾ ਮੁੰਡਾ ਮਰਿਆ, ਦੋ ਭੈਣਾਂ ਨੇ ਉਹਦੀਆਂ ਜੀ, ਮਰ ਗਿਆ ਜੀ, ਹੋ ਗਿਆ ਜੀ,
ਹਜੇ ਅੱਜ ਦਾ ਉਹ ਸਾਂਝ ਹੈਗਾ ਸੀਗਾ
ਨਹੀਂ ਨਹੀਂ, ਹੋ ਗਿਆ ਸੀ।
ਡੈਡ ਹੋ ਗਿਆ, ਡੈਡ ਹੋ ਗਿਆ।
ਹੈ। ਮਤਲਬ ਯਾਰ ਕਿਤੇ ਗੱਲ ਝੂਠੀ ਹੋਵੇ ਤਾਂ ਚੰਗੀ ਗੱਲ ਹੈ, ਜੋ ਚੱਕ ਕੇ ਲੈ ਗਏ ਨੇ ਮੈਨੂੰ ਲੱਗ।
ਨਾ ਨਾ, ਡੈਡ ਹੋ ਗਿਆ ਜੀ। ਪੁਸ਼ਟੀ ਰਤਨਦੀਪ ਪੁਸ਼ਟੀ ਕਰਕੇ ਆਇਆ ਜੀ, ਰਤਨਦੀਪ ਆਪਣਾ ਜਿਹੜੇ ਪੱਤਰਕਾਰ ਨੇ, ਉਹ ਪੁਸ਼ਟੀ ਕਰਕੇ ਆਏ ਨੇ ਗੱਲ ਦੀ।
ਅੱਛਾ ਹਾਂ, ਤੇ ਸਾਡੇ ਦੋ ਜਾਨਾ ਨੌਜਵਾਨਾਂ ਦੀ ਸ਼ੱਕ ਆ, ਪਰ ਤੇ ਨੈਟ ਨੋਟ ਚੱਲਦਾ ਨਹੀਂ ਹੈਗਾ ਵੀ ਦੋ ਨੌਜਵਾਨਾਂ ਦੀ ਸ਼ੱਕ ਆ ਕਿ ਜਿਹੜੇ ਦੋ ਨੌਜਵਾਨ ਸ਼ਹੀਦੀਆਂ ਪਾ ਗਏ।
ਨਹੀਂ, ਹੋ ਗਿਆ ਸੀ।
ਇਸ ਕਰਕੇ ਵੀਰੋ ਆਹ ਹਾਲਾਤ ਜਿਹੜੇ ਹੋ ਰਹੇ ਨੇ, ਪੰਜਾਬ ਗਵਰਨਮੈਂਟ ਜੇ ਅਸਲੀ ਦੀ ਹੈ, ਜੇ ਕਹਿੰਦੇ ਆ ਨਾ ਭਾਈ ਡਰਾਮਾ ਕਰ ਰਹੇ ਨੇ, ਕੋਈ ਨਾਲ ਨਹੀਂ ਹੈਗੇ, ਸੈਸ਼ਨ ਬੁਲਾ ਕੇ ਵਿਧਾਨ ਸਭਾ ਦੇ ਵਿੱਚ ਆਹ ਤਾਂ ਇਸ ਦਾ ਵਿਚਾਰ ਚਰਚਾ ਬਣਦੀ ਆ ਯਾਰ ਕਰਨੀ ਯਾਰ। ਇੰਨਾ ਧੱਕਾ ਨਜਾਇਜ਼ ਕੀਤਾ ਗਿਆ, ਕੀ ਅਸੀਂ ਮਾੜਾ ਕਰਤਾ ਯਾਰ? ਅਸੀਂ ਇਹ ਪੂਰੇ ਭਾਰਤ ਦੀ ਕਿਸਾਨੀ ਬਚਾਉਣ ਲਈ ਲੜਾਈ ਲੜ ਰਹੇ ਹਾਂ। ਸਾਡੇ ਨਾਲ ਉਹ ਸਲੂਕ ਕੀਤੇ ਜਾ ਰਹੇ ਨੇਗੇ, ਦੇਸ਼ ਧਰੋਹੀਆਂ ਵਾਲੇ ਸਲੂਕ ਸਾਡੇ ਨਾਲ ਕੀਤੇ ਜਾ ਰਹੇ ਨੇਗੇ। ਜੇ ਅਸੀਂ ਕੀ ਸਾਡੀ ਕੌਮ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਵਾਇਆ, ਢਿੱਡ ਇਹਨਾਂ ਦੇ ਭੁੱਖੇ ਮਰਦੇ ਨੇ ਅਸੀਂ ਭਰੇ, ਪਰ ਅੱਜ ਸਾਡੇ ਨਾਲ ਆ ਤੋਪਾਂ ਵਾਂਗੂ ਪੀੜ੍ਹੀ ਖੜੇ ਨੇ। ਹਾਂ ਬਾਈ।
ਮੋਨਿਆਂ ਨੂੰ ਭਾਜੀ ਛੱਡਤਾ, ਜਦੋਂ ਮੈਂ ਉੱਥੇ ਗਿਆ ਟਰਬਨ ਨੂੰ ਵੇਖ ਕੇ ਸਾਰੇ ਮੈਨੂੰ ਹੀ ਪੈ ਗਏ ਸੱਤੇ ਦੇ ਸੱਤੇ ਹੀ, ਸਿਰਫ ਟਰਬਨ
ਪੱਗ ਦੀ ਤਾਂ ਇਹ ਬਹੁਤ ਵੱਡੇ ਦੁਸ਼ਮਣ ਵੈਰੀ ਨੇਗੇ। ਕੱਲ ਇਹਨੇ ਬੰਗਾਲ ਦੇ ਵਿੱਚ ਵੀ ਇਹੀ ਕਰਤੂਤ ਖੜਾਈ ਆ। ਸਾਡਾ ਇੱਕ IPS ਅਫਸਰ, ਉਹਦੇ ਉੱਪਰ ਇਹ ਇਹਨਾਂ ਨੇ ਭਾਜਪਾ ਨੇ ਇੰਨਾ ਕੁਝ ਉਹਨਾਂ ਨੂੰ ਜਿਹੜੀਆਂ ਗਲਤ ਗੱਲਾਂ ਬੋਲੀਆਂ ਉਹਨਾਂ ਦੇ। ਅਸੀਂ ਕਿਸੇ ਧਰਮ ਪ੍ਰਤੀ ਨਹੀਂ ਮਾੜਾ ਕਹਿੰਦੇ, ਸਾਰੇ ਧਰਮ ਪ੍ਰਮਾਤਮਾ ਦੇ ਬਣੇ ਹੁੰਦੇ। ਅਸਲੀ ਧਰਮੀ ਬੰਦਾ ਕਿਹੜਾ? ਜਿਹਦੇ ਪੱਲੇ ਸੱਚ ਹੈ। ਤੇ ਸੱਚ ਦੇ ਸਾਰੇ ਝੂਠ ਦੀਆਂ ਇਹਨਾਂ ਦੀਆਂ ਪੰਡਾਂ ਬੰਨੀਆਂ ਹੋਈਆਂ ਨੇਗੀਆਂ। ਧਾਰਮਿਕ ਡਰਾਮੇ ਕਰ ਕਰਕੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ ਲੜਾ ਮਾਰੀ ਜਾਂਦੇ ਨੇਗੇ। ਸਾਡੀ ਦਸਤਾਰਾਂ ਦੇ ਵੈਰੀ ਬਣ ਗਏ, ਸਾਡੇ ਪੱਗਾਂ ਦੇ ਵੈਰੀ ਬਣ ਗਏ। ਪਰ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਚਾਹੇ ਤੁਸੀਂ ਪਰਮਾਣੂ ਬੰਬ ਲਿਆ ਕੇ ਸਿੱਟ ਦੋ, ਅਸੀਂ ਖਤਮ ਤਾਂ ਵੀ ਨਹੀਂ ਹੋਣ ਵਾਲੇ। ਅਸੀਂ ਖਤਮ ਸੋਨੂੰ ਕਰ ਸਕਦੇ ਹਾਂ, ਸਾਨੂੰ ਖਤਮ ਕਰਨ ਵਾਲੇ ਦੁਨੀਆ ਦੇ ਉੱਤੇ ਖਤਮ ਹੋ ਕੇ ਚਲੇ ਗਏ। ਇਹ ਚੀਜ਼ ਤੁਸੀਂ ਦੇਖ ਲਓ, ਸਾਡੀ ਕੌਮ ਕਦੇ ਖਤਮ ਹੋਣ ਵਾਲੀ ਨਹੀਂ। ਅਸੀਂ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਵਾਰਸ ਹਾਂ। ਜਿੱਥੇ ਮਰਜ਼ੀ ਭੱਜ ਲਓ, ਸਾਨੂੰ ਜਿੰਨਾ ਤੁਸੀਂ ਮਾਰੋਗੇ, ਸਾਨੂੰ ਜਿੰਨਾ ਤੁਸੀਂ ਦੱਬੋਗੇ, ਦੱਬਣ ਕੁਚਲਣ ਦੀ ਗੱਲ ਕਰੋਗੇ, ਓਨਾ ਤੁਹਾਨੂੰ ਤੁਹਾਡੇ ਬੁਰੇ ਹਾਲਾਤ ਭੁਗਤਣੇ ਪੈਣਗੇ। ਇਹ ਗੱਲ ਤੁਸੀਂ ਧਿਆਨ ਵਿੱਚ ਬਿਠਾ ਲਿਓ। ਪਰ ਪੰਜਾਬ ਦੇ ਲੋਕੋ, ਆਹ ਹਾਲਾਤ ਦੇਖ ਕੇ ਤੁਸੀਂ ਸਾਰੇ ਇਕੱਠੇ ਹੋ ਜਾਓ। ਆਹ ਰਾਜਨੀਤਿਕ ਲੋਕਾਂ ਪਿੱਛੇ ਲੜਨਾ ਬੰਦ ਕਰੀਏ। ਆਓ ਆਓ ਯਾਰ, ਆਪਣੇ ਇਹ ਲੜਨਾ ਆਪਣੇ ਪੰਜਾਬ ਪਿੱਛੇ ਲੜੀਏ। ਸਾਰੇ ਸਾਰੇ ਦੁਸ਼ਮਣ ਹੋ ਗਏ ਸਾਡੇ ਯਾਰ ਇਹ।
ਬਿਲਕੁਲ।
ਆਹ ਚੀਜ਼ ਆ ਤੁਹਾਨੂੰ ਦਿਖਾਉਣੀ ਹੈ ਜਿਹੜੀ ਗੱਲ।
ਜੀ।
ਕਿ ਪਰਚਾ ਵੀ ਹੋਊਗਾ ਪੋਸਟਮਾਰਟਮ ਤੋਂ ਬਾਅਦ, ਪਰਚਾ ਕਰਕੇ ਜਾਂਚ ਕਰਾਂਗੇ ਤੇ ਜਿਹੜੇ ਅਧਿਕਾਰੀ ਜਾਂ ਜਿਹੜੇ ਜ਼ਿੰਮੇਦਾਰ ਨੇ ਸ਼ੁਭ ਕਰਨ ਦੀ ਮੌਤ ਦੇ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਦਾ ਵੀ ਸਾਹਮਣਾ ਕਰਨਾ ਪਊਗਾ, ਕਿਉਂਕਿ ਲਾਅ ਐਂਡ ਆਰਡਰ ਬਿਲਕੁਲ ਕੰਟਰੋਲ 'ਚ ਹੈ। ਲਾਅ ਐਂਡ ਆਰਡਰ ਨੂੰ ਖਰਾਬ ਕਰਨ 'ਚ ਹਰਿਆਣਾ ਪੁਲਿਸ ਜ਼ਿਆਦਾ ਜ਼ਿੰਮੇਦਾਰ ਹੈ। ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿ ਰਹੇ, ਨਾ ਹੀ ਉਹ ਸਾਨੂੰ ਕੁਝ ਕਹਿ ਰਹੇ ਹੈ। ਅਸੀਂ ਤਾਂ ਬਲਕਿ ਜੇ ਲੇਡੀਜ਼ ਆਈਆਂ ਹੋਈਆਂ ਉੱਥੇ ਪੋਰਟੇਬਲ ਬਾਥਰੂਮ, ਪਾਣੀ, ਜੋ ਮਨੁੱਖੀ ਜੋ ਉਹਨਾਂ ਦੇ ਅਧਿਕਾਰ ਨੇ, ਫੰਡਾਮੈਂਟਲ ਰਾਈਟਸ ਨੇ, ਅਸੀਂ ਉਹ ਪ੍ਰੋਵਾਈਡ ਕਰਾਵਾਂਗੇ। ਬਾਕੀ ਤੁਹਾਡੀ
यहां से इससे कोई भी नहीं जाएगा बाहर। किसी तरह का स्पष्ट कर देता हूं, सर फोड़ देता हूं।
हाँ, कहाँ सर?
नहीं जाएगा। मैं ड्यूटी मैजिस्ट्रेट हूं, लिखित में बता रहा हूँ, सीधे लठ मारना सर। कोई डाउट मारोगे? कोई जाएगा इसको ब्रीच करके? सीधे उठा उठा के मारना पीछे। कोई डाउट नहीं है, कोई डायरेक्शन की जरूरत नहीं है, क्लियर है?
बहुत मारनी है, लठ नहीं मारने, समझ गए? हाँ, उससे।